ਦਾ ਜੋ ਸ਼ਬਦ ਵਿਚਾਰ ਹੈ, ਉਹ ਆਪਾਂ ਬਾਰ੍ਹਮਾਹਾਂ ਵਿੱਚੋਂ ਪੜ੍ਹਦੇ ਹਾਂ, ਕਿਉਂਕਿ ਅਸੀਂ ਜ਼ਿਆਦਾ ਮਾਨਤਾਵਾਂ ਨਾਲ ਜੁੜੇ ਹੋਏ ਹਾਂ। ਮਾਨਤਾਵਾਂ ਦੇ ਮੁਤਾਬਕ ਅੱਜ ਸੰਗਰਾਂਦ ਦਾ ਦਿਨ ਹੈ, ਸੰਗਰਾਂਦ ਹੈ ਜੇਠ ਮਹੀਨੇ ਦੀ। ਹੁਣ ਬਾਰ੍ਹਾਂਮਾਹਾਂ ਤੇ ਸੰਗਰਾਂਦ ਦਾ ਕੀ ਸੰਬੰਧ ਹੈ, ਇਹਦੇ ਵਾਸਤੇ ਦੋ ਗੱਲਾਂ। ਕਿਉਂਕਿ ਬਾਰ੍ਹਾਂਮਾਹਾਂ ਨਾਂ ਦੀ ਕਵਿਤਾ ਪਹਿਲਾਂ ਆਮ ਸਮਾਜ ਵਿੱਚ ਬੋਲੀ ਜਾਂਦੀ ਸੀ, ਲਿਖੀ ਜਾਂਦੀ ਸੀ, ਗਾਈ ਜਾਂਦੀ ਸੀ। ਗੁਰੂ ਜੀ ਨੇ ਇਸ ਨੂੰ ਆਤਮਿਕ ਰੰਗ ਦੇ ਦਿੱਤਾ। ਬਾਰ੍ਹਾਂਮਾਹਾਂ ਮਹੀਨਿਆਂ ਦੇ ਜਿਵੇਂ ਪਹਿਲਾਂ ਕਵਿਤਾ ਗਾਈ ਜਾਂਦੀ ਸੀ, ਗੁਰੂ ਜੀ ਨੇ ਤਰਜ਼ ਉਹੀ ਲੈ ਲਿਆ, ਸਿਸਟਮ ਉਹੀ ਲੈ ਲਿਆ, ਪਰ ਰੰਗ ਅਧਿਆਤਮਿਕ ਭਰ ਦਿੱਤਾ। ਹੁਣ ਆਪਾਂ ਜਦੋਂ ਇਸ ਬਾਣੀ ਨੂੰ ਪੜ੍ਹਦੇ ਹਾਂ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਕਿ ਅਸੀਂ ਆਪਣੇ ਸੰਸਕਾਰਾਂ ਕਰਕੇ ਪ੍ਰਭੂ ਜੀ ਤੇਰੇ ਤੋਂ ਵਿਛੜੇ ਹੋਏ ਹਾਂ, ਤੁਸੀਂ ਆਪ ਹੀ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਜੋੜ ਲਓ। ਇਹ ਸਤਿਗੁਰੂ ਜੀ ਸਾਨੂੰ ਦੱਸਦੇ ਆ ਇਸ ਬਾਣੀ ਵਿੱਚ। ਤੇ ਇੱਥੋਂ ਤੱਕ ਕਹਿੰਦੇ ਆ ਵੀ ਅਸੀਂ ਵਿਛੜੇ ਹੋਏ ਹਾਂ, ਤੇ ਆਖਰੀ ਜੋ ਬੰਦ ਹੈ 14ਵਾਂ, ਉਹਦੇ ਵਿੱਚ ਗੁਰੂ ਜੀ ਫਿਰ ਮਿਲੇ ਹੋਏ ਦੀਆਂ ਨਿਸ਼ਾਨੀਆਂ ਦੱਸਦੇ ਆ ਵੀ ਕਿਸ ਤਰ੍ਹਾਂ ਮਿਲਿਆ ਹੋਇਆ ਬੰਦਾ ਪਰਮਾਤਮਾ ਦਾ ਹੋ ਜਾਂਦਾ ਹੈ। ਸੋ ਇਹ ਤਰਤੀਬਵਾਰ ਇੱਕ ਬਾਣੀ ਹੈ। ਬਾਰ੍ਹਾਂਮਾਹਾਂ ਇਹਦਾ ਨਾਂ ਤਾਂ ਕਰਕੇ ਰੱਖਿਆ ਕਿਉਂਕਿ ਬਾਰ੍ਹਾਂਮਾਹਾਂ ਦੇ ਨਾਂ ਤੇ ਕਵਿਤਾਵਾਂ ਪਹਿਲਾਂ ਲਿਖੀਆਂ ਜਾਂਦੀਆਂ ਸੀ। ਸਾਨੂੰ ਤਾਂ ਗੁਰੂ ਜੀ ਨੇ ਅਧਿਆਤਮ ਨਾਲ ਜੋੜਨਾ ਸੀ, ਕਿਸੇ ਪਾਸੋਂ ਸਾਡੇ ਵਿੱਚ ਊਣਤਾਈ ਨਾ ਰਹਿ ਜਾਏ। ਇਸ ਕਰਕੇ ਇਹਨਾਂ ਨੂੰ ਮਹੀਨਿਆਂ ਦੇ ਬਹਾਨਿਆਂ ਨਾਲ ਲਾ ਲਓ, ਮਹੀਨੇ ਦੇ ਨਾਂ ਨਾਲ ਲਾ ਲਓ, ਜੋੜ ਕੇ ਸਾਨੂੰ ਅਧਿਆਤਮਿਕ ਗਿਆਨ ਦੇ ਦਿੱਤਾ। ਆਓ, ਜੇ ਜੇਠ ਮਹੀਨੇ ਦੀ ਸੰਗਰਾਂਦ ਦੀ ਗੱਲ ਕਰ ਰਹੇ ਹੋ ਤੇ ਆਪਾਂ ਜੇਠ ਮਹੀਨੇ ਦੀ ਸੰਗਰਾਂਦ ਦੇ ਬਾਰੇ ਹੀ ਪੜ੍ਹਦੇ ਹਾਂ, ਆਪਾਂ ਅੱਜ ਇਸੇ ਬਾਰੇ ਵਿਚਾਰ ਕਰਦੇ ਹਾਂ, ਇਸ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਹੁਣ ਇਸ ਬਾਣੀ ਨੂੰ ਆਪਾਂ ਸਮਝਾਂਗੇ ਕਿਵੇਂ? ਜਿਵੇਂ ਆਪਾਂ ਪੜ੍ਹਾਂਗੇ ਤੇ ਇਹਦੇ ਅਰਥ ਸਮਝਾਂਗੇ ਤਾਂ ਜਾ ਕੇ ਸਾਨੂੰ ਸਮਝ ਵਿੱਚ ਲੱਗਣੀ ਹੈ। ਸੋ ਇਹ ਬਾਰ੍ਹਾਂਮਾਹਾਂ ਬਾਣੀ ਦਾ ਚੌਥਾ ਬੰਦ ਹੈ। ਹਰ ਜੇਠ ਜੁੜੰਦਾ ਲੋੜੀਐ, ਤਿਸ ਅੱਗੇ ਸਭ ਨਿਵੰਨ। ਜਿਸ ਮਾਲਕ ਦੇ ਅੱਗੇ ਸਾਰੇ ਸੀਸ ਨਿਵਾਉਂਦੇ ਹਨ, ਗੁਰੂ ਜੀ ਕਹਿੰਦੇ ਜੇਠ ਦੇ ਮਹੀਨੇ ਵਿੱਚ ਵੀ ਉਸੇ ਦੇ ਅੱਗੇ ਜੁੜਨਾ ਚਾਹੀਦਾ। ਹੁਣ ਦੇਖੋ, ਗੱਲ ਸਮਝਣ ਵਾਲੀ ਹੈ। ਗੁਰੂ ਜੀ ਕਹਿੰਦੇ ਜਦੋਂ 24 ਘੰਟੇ ਹੀ ਉਸ ਮਾਲਕ ਦੇ ਅੱਗੇ ਸੀਸ ਨਿਵਾਉਂਦੇ ਆ ਤੇ ਫਿਰ ਜੇਠ ਦੇ ਮਹੀਨੇ ਵਿੱਚ ਵੀ ਉਸ ਮਾਲਕ ਅੱਗੇ ਹੀ ਸੀਸ ਨਿਵਾਉਣਾ ਚਾਹੀਦਾ, ਕੋਈ ਵੱਖਰੀ ਗੱਲ ਨਹੀਂ ਹੈ, ਕਿਉਂਕਿ ਸਮਾਂ ਚੱਲ ਰਿਹਾ, ਸਮੇਂ ਦੇ ਮੁਤਾਬਕ ਮੌਸਮ ਬਦਲਦੇ ਹੈ, ਰੁੱਤਾਂ ਬਦਲਦੀਆਂ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਗੁਰੂ ਜੀ ਕਹਿੰਦੇ ਜੋ ਹਰੀ ਸੱਜਣ ਦੇ ਲੜ ਲੱਗੇ ਰਹਿੰਦੇ ਨੇ, ਉਹ ਫਿਰ ਕਿਸੇ ਜਮ ਆਦਿਕ ਨੂੰ ਆਗਿਆ ਨਹੀਂ ਦਿੰਦਾ ਕਿ ਬੰਨ੍ਹ ਕੇ ਅੱਗੇ ਲੈ ਜਾਣ। ਸੋ ਦੇਖੋ, ਗੁਰੂ ਜੀ ਪਿਆਰ ਨਾਲ ਸਮਝਾਉਂਦੇ ਹੈ ਕਿ ਜਿਹੜਾ 24 ਘੰਟੇ ਉਸ ਮਾਲਕ ਨਾਲ ਜੁੜਿਆ ਰਹਿੰਦਾ ਨਾ, ਜਿਹਦੇ ਪੱਲੇ ਵਿੱਚ ਪਰਮਾਤਮਾ ਦੀ ਯਾਦ ਹੈ ਨਾ, ਫਿਰ ਪਰਮਾਤਮਾ ਉਹਨੂੰ ਜਮ ਦਾ ਡਰ ਮੁਕਾ ਦਿੰਦਾ ਉਹਦਾ, ਯਾਨੀ ਜਮ ਉਹਨੂੰ ਬੰਨ੍ਹ ਕੇ ਨਹੀਂ ਲਿਜਾ ਸਕਦਾ। ਕਿਹਦੇ ਨਾਲ ਜੋੜ ਰਿਹਾ ਗੁਰੂ ਜੀ? ਰੱਬ ਨਾਲ, ਮਾਲਕ ਨਾਲ, ਪਰਮਾਤਮਾ ਨਾਲ, ਅੱਲਾਹ ਨਾਲ, ਗੋਡ ਨਾਲ, ਵਾਹਿਗੁਰੂ ਨਾਲ, ਇੱਕ ਨਾਲ ਜੋੜ ਰਹੇ ਆ ਸਾਨੂੰ, ਉਸ ਇੱਕ ਦੀ ਗੱਲ ਕਰ ਰਹੇ ਆ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਗੁਰੂ ਜੀ ਕਹਿੰਦੇ ਹੀਰੇ ਮੋਤੀ ਕੀਮਤੀ ਪਦਾਰਥਾਂ ਨੂੰ ਆਪਾਂ ਸਾਂਭ ਕੇ ਰੱਖਦੇ ਹਾਂ ਕਿ ਚੋਰੀ ਨਾ ਹੋ ਜਾਣ ਕਿਤੇ, ਪਰ ਪਰਮਾਤਮਾ ਦਾ ਗਿਆਨ ਜੇ ਹਿਰਦੇ ਵਿੱਚ ਵਸਾ ਲਿਆ ਜਾਵੇ, ਇਹ ਮਾਣਕ ਮੋਤੀਆਂ ਤੇ ਨਾਲੋਂ ਵੀ ਉੱਚਾ ਹੈ, ਉਹਨਾਂ ਨਾਲੋਂ ਵੀ ਉੱਚਾ ਹੈ ਤੇ ਇਹਨੂੰ ਕੋਈ ਚੁਰਾ ਨਹੀਂ ਸਕਦਾ। ਦੇਖੋ, ਗਿਆਨ ਅਸੀਂ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਲੈ ਲਈਏ, ਉਸ ਗਿਆਨ ਨੂੰ ਕੋਈ ਚੁਰਾ ਨਹੀਂ ਸਕਦਾ। ਤੇ ਜੇ ਕਿਤੇ ਪ੍ਰਭੂ ਦਾ ਗਿਆਨ ਲੈ ਲਈਏ, ਪ੍ਰਭੂ ਨਾਲ ਜੁੜ ਜਾਈਏ, ਪ੍ਰਭੂ ਦੇ ਨਾਮ ਨੂੰ ਹਿਰਦੇ ਵਿੱਚ ਵਸਾ ਲਈਏ, ਤੇ ਫਿਰ ਉਹਨੂੰ ਕੌਣ ਖੋਹ ਸਕਦਾ? ਉਹਨੂੰ ਤੇ ਕੋਈ ਵੀ ਨਹੀਂ ਖੋਹ ਸਕਦਾ, ਕਿਉਂਕਿ ਅਸੀਂ ਉਸ ਨਾਲ ਜੁੜੇ ਹਾਂ, ਉਹ ਨਿਰੰਕਾਰ ਹੈ, ਉਹ ਸਾਡੇ ਅੰਦਰ ਹੈ, ਅਸੀਂ ਉਹਦੇ ਨਾਲ ਇੱਕ ਮਿੱਕ ਹਾਂ, ਸਾਨੂੰ ਕੌਣ ਤੋੜ ਸਕਦਾ? ਕੋਈ ਨਹੀਂ ਚੋਰੀ ਕਰ ਸਕਦਾ ਇਸ ਗੱਲ। ਰੰਗ ਸਭੇ ਨ ਰਹਿਣੇ ਜੇਤੇ ਮਨ ਭਵਨ। ਉਸ ਪਰਮਪਿਤਾ ਪਰਮਾਤਮਾ ਦੇ ਜਿੰਨੇ ਵੀ ਕੌਤਕ ਨੇ, ਹੁਣ ਦੇਖੋ ਇੱਥੇ ਗੱਲ ਕਿਹਦੀ ਚੱਲੀ ਹੈ? ਜੇਠ ਦੀ। ਜੇਠ ਦਾ ਮਹੀਨਾ ਬੜਾ ਤਪਸ਼ ਵਾਲਾ ਹੁੰਦਾ ਹੈ। ਇਹ ਵੱਖ ਗੱਲ ਹੈ ਕਿ ਇਸ ਸਾਲ ਇਹ ਸੰਗਰਾਂਦ ਮਹੀਨੇ ਦੀ ਇਹ ਸੰਗਰਾਂਦ ਵਾਲਾ ਦਿਨ ਅੱਜ ਠੰਡਾ ਹੈ, ਪਰ ਨਹੀਂ, ਬਹੁਤ ਤਪਿਆ ਹੋਇਆ ਹੁੰਦਾ, ਤਪ ਵਿੱਚ ਹੁੰਦਾ ਹੈ। ਗੁਰੂ ਜੀ ਕਹਿੰਦੇ ਉਸ ਮਾਲਕ ਦੀ ਖੇਡ ਹੈ ਇਹ, ਉਹਦੇ ਤਮਾਸ਼ੇ ਹੈ। ਤੇ ਜਿਹੜਾ ਉਹ ਆਪਣੇ ਮਨ ਵਿੱਚ ਇਸ ਗੱਲ ਨੂੰ ਵੀ ਮੰਨ ਲੈਂਦਾ ਕਿ ਇਹ ਵੀ ਉਸ ਵਾਹਿਗੁਰੂ ਦੀ ਕੀਤੀ ਹੋਈ ਖੇਡ ਹੈ, ਯਾਨੀ ਮਨ ਨੂੰ ਭਾ ਲੈਂਦਾ ਉਹਦੀ ਕੁਦਰਤ ਨੂੰ, ਉਹਦੇ ਨਿਯਮਾਂ ਨੂੰ, ਉਹਦੇ ਹੁਕਮ ਨੂੰ ਜਿਹੜਾ ਸਮਝ ਲੈਂਦਾ, ਆਪਣੇ ਮਨ ਵਿੱਚ ਰਜਾ ਬਣਾ ਲੈਂਦਾ ਹੈ ਕਿ ਇਹ ਜੇਠ ਆਏ ਹੈ ਤੇ ਗਰਮੀ ਪਏਗੀ ਪਏਗੀ, ਕੁਦਰਤੀ ਗੱਲ ਹੈ। ਇਸ ਨੂੰ ਕੁਦਰਤੀ ਨਿਯਮ ਨੂੰ ਸਮਝ ਲੈਂਦਾ ਹੈ। ਗੁਰੂ ਜੀ ਕਹਿੰਦੇ ਉਹਨੂੰ ਫਿਰ ਪਰਮਾਤਮਾ ਦੀ ਇਹ ਖੇਡ ਵੀ ਪਿਆਰੀ ਲੱਗਦੀ ਹੈ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਉਹਨੂੰ ਸਮਝ ਵਿੱਚ ਆ ਜਾਂਦਾ ਹੈ ਕਿ ਜੋ ਪਰਮਾਤਮਾ ਜੀ ਕਰਾ ਰਹੇ ਹੈ ਜਾਂ ਕਰ ਰਹੇ ਹੈ, ਉਹੀ ਅਸੀਂ ਜੀਵ ਕਰਦੇ ਹਾਂ। ਜੋ ਪ੍ਰਭੂ ਜੀ ਸਾਡੇ ਤੋਂ ਕਰਾ ਰਹੇ ਹੈ, ਜੋ ਆਪ ਸਾਡੇ ਅੰਦਰ ਬੈਠੇ ਕਰ ਰਹੇ ਹੈ, ਉਹੀ ਕੁਝ ਅਸੀਂ ਕਰਦੇ ਹਾਂ ਤੇ ਉਹੀ ਕੁਝ ਉਹਨੂੰ ਚੰਗਾ ਲੱਗਦਾ ਹੈ। ਯਾਨੀ ਅਸੀਂ ਆਮ ਤੌਰ ਤੇ ਗਰਮੀ ਦੇ ਵਿੱਚ ਅਕਲ ਕਲ ਹੁੰਦੇ ਆ ਨਾ, ਮਤਲਬ ਗਰਮੀ ਵਿੱਚ ਘਬਰਾਉਂਦੇ ਆ, ਸਾਡਾ ਜੀ ਘਬਰਾਉਂਦਾ ਹੈ। ਗੁਰੂ ਜੀ ਕਹਿੰਦੇ ਨਹੀਂ, ਇਹ ਮਾਲਕ ਦੀ ਦਿੱਤਾ ਹੋਇਆ, ਇਹ ਵੀ ਸਮਾਂ ਉਸੇ ਨੇ ਬਣਾਇਆ ਤੇ ਅਸੀਂ ਇਸ ਨੂੰ ਰਜਾ ਸਮਝ ਕੇ ਚੱਲੀਏ। ਦੇਖੋ ਨਾ ਕਿੰਨੇ ਇਸ ਦੇ ਵੀ ਫਾਇਦੇ ਹੋਣਗੇ। ਜੇ ਜੇਠ ਦੇ ਵਿੱਚ ਲੂਆਂ ਚੱਲਦੀਆਂ ਨਾ ਤੇ ਫੇਰ ਹੀ ਸਮੁੰਦਰੀ ਹਵਾਵਾਂ ਆਉਂਦੀਆਂ ਨੇ। ਕਿਉਂ? ਸਮੁੰਦਰ ਠੰਡਾ ਰਹਿੰਦਾ ਹੈ, ਇਹ ਧਰਤੀ ਗਰਮ ਹੋ ਜਾਂਦੀ ਹੈ, ਉਧਰੋਂ ਹਵਾ ਫਿਰ ਇੱਧਰ ਨੂੰ ਚੱਲਦੀ ਹੈ। ਉਹਦੇ ਨਾਲ ਕੀ ਹੁੰਦਾ ਹੈ? ਮੌਨਸੂਨ ਬਣਦਾ, ਹਵਾ ਆਉਂਦੀ ਹੈ ਪਾਣੀ ਵਾਲੀ ਤੇ ਮੀਂਹ ਪੈਂਦੇ ਹੈ। ਤੇ ਜਦੋਂ ਜੇਠ ਤਪੰਦਾ ਨਾ ਲੱਗੇ ਨਾ, ਇਹ ਨਾ ਤਪੇ, ਤੇ ਫਿਰ ਬਾਰਿਸ਼ਾਂ ਵੀ ਘਟਦੀਆਂ ਜਾਂਦੀਆਂ, ਕਿਉਂਕਿ ਸਮੁੰਦਰ ਦਾ ਟੈਂਪਰੇਚਰ ਜ਼ਿਆਦਾ ਰਹਿ ਜਾਂਦਾ, ਧਰਤੀ ਦਾ ਓਨਾ ਨਹੀਂ ਵੱਧਦਾ। ਸੋ ਇਹ ਸਿਸਟਮ ਨੇ ਉਸ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੇ, ਤੇ ਜੇ ਅਸੀਂ ਇਹਨਾਂ ਨੂੰ ਸਮਝ ਲਈਏ ਤੇ ਫਿਰ ਅਸੀਂ ਉਸ ਦੀ ਰਜ਼ਾ ਵਿੱਚ ਰਵਾਂਗੇ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਮਾਲਕ ਆਪਣੇ ਬਣਾ ਲੈਂਦਾ, ਯਾਨੀ ਜਿਨ੍ਹਾਂ ਨੂੰ ਪਰਮਾਤਮਾ ਆਪਣੀ ਰਜ਼ਾ ਵਿੱਚ ਜੋੜ ਲੈਂਦਾ, ਸਮਝੋ ਫਿਰ ਧੰਨ ਨੇ। ਸ਼ਾਬਾਸ਼ ਆ ਉਹਨਾਂ ਬੰਦਿਆਂ ਦੇ ਜਿਹੜੇ ਉਸ ਮਾਲਕ ਦੇ ਇਸ ਨਾਂ ਨੂੰ, ਇਸ ਨਿਯਮ ਨੂੰ ਮੰਨਦੇ ਆ। ਆਪਣਾ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਗੁਰੂ ਜੀ ਕਹਿੰਦੇ ਜੇ ਕਿਤੇ ਆਪਣੇ ਉਦਮ ਨਾਲ ਹੀ ਸਭ ਕੁਝ ਮਿਲਦਾ ਹੁੰਦਾ ਤੇ ਫਿਰ ਪਰਮਾਤਮਾ ਤੋਂ ਵਿਛੜਦੇ ਕਿਉਂ? ਇਹੀ ਪਹਿਲਾ ਕੰਮ ਸੀ ਕਿ ਪਰਮਾਤਮਾ ਨਾਲ ਜੁੜੇ ਰਹਿੰਦੇ। ਕਿਉਂ ਵਿਛੜੇ ਉਤੋਂ? ਕਿਉਂਕਿ ਉਸ ਦੀ ਖੇਡ ਹੈ, ਉਸ ਦਾ ਹੁਕਮ ਹੈ, ਤੇ ਉਸ ਦੇ ਹੁਕਮ ਵਿੱਚ ਹੀ ਵਿਛੜੇ ਹਾਂ ਤੇ ਉਹਦੇ ਹੁਕਮ ਵਿੱਚ ਹੀ ਮਿਲਣਾ ਹੈ। ਇਹ ਖੇਡ ਵੀ ਉਸੇ ਦੀ ਹੈ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਪਰ ਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਗੁਰੂ ਦੀ ਸੰਗਤ ਮਿਲ ਜਾਂਦੀ ਹੈ ਫਿਰ ਉਹ ਪਰਮਾਤਮਾ ਦੇ ਪਿਆਰ ਦਾ ਰੰਗ ਮਾਣਦੇ ਹੈ। ਨਾਨਕ ਜੀ ਕਹਿ ਰਹੇ ਆ।
ਜਿਨ੍ਹਾਂ ਨੂੰ ਗੁਰੂ ਦੀ ਸੰਗਤ ਮਿਲ ਜਾਂਦੀ ਹੈ। ਤੇ ਫਿਰ ਗੁਰੂ ਜੀ ਹੁਣ ਸਾਨੂੰ ਕਿਹਦੇ ਨਾਲ ਜੋੜਦੇ ਆ? ਗੁਰੂ ਨਾਲ। ਅਸੀਂ ਗੁਰੂ ਜੀ ਦੀ ਬਾਣੀ ਨਾਲ ਜੁੜਨਾ ਹੈ, ਗੁਰੂ ਜੀ ਦੀ ਬਾਣੀ ਵਿੱਚੋਂ ਸਮਝ ਲੈਣੀ ਹੈ ਤੇ ਉਸ ਮਾਲਕ ਨੂੰ ਜਾਣਨਾ ਹੈ, ਤਾਂ ਕਿ ਸਾਨੂੰ ਇਹ ਉਹਦਾ ਸਿਸਟਮ ਹੈ ਜਿਹੜਾ ਉਹਦਾ ਹੁਕਮ ਹੈ ਸਮਝ ਵਿੱਚ ਪੈ ਜਾਏ, ਅਸੀਂ ਹੁਕਮ ਰਜਾਈ ਚੱਲਣਾ ਸ਼ੁਰੂ ਕਰ ਦਈਏ। ਹਰ ਜੇਠ ਰੰਗੀਲਾ ਤਿਸ ਤਣੀ, ਜਿਸ ਕੇ ਭਾਗ ਮਥੰਨ। ਗੁਰੂ ਜੀ ਕਹਿੰਦੇ ਜਿਹਦੇ ਭਾਗ ਚੰਗੇ ਆ, ਜਿਸ ਦੇ ਮੱਥੇ ਦੇ ਭਾਗ ਜਾਗ ਪੈਂਦੇ ਐ, ਉਸ ਨੂੰ ਫਿਰ ਜੇਠ ਦਾ ਮਹੀਨਾ ਵੀ ਸੋਹਣਾ ਲੱਗਦਾ ਹੈ। ਕਿਉਂ? ਕਿਉਂਕਿ ਪ੍ਰਭੂ ਦਾ ਹੁਕਮ ਹੈ ਵੀ ਉਹ ਵੀ ਉਸ ਦੀ ਰਜ਼ਾ ਦੇ ਵਿੱਚ ਰਹਿੰਦਾ ਹੈ ਤੇ ਇਹ ਜੇਠ ਦਾ ਮਹੀਨਾ ਵੀ ਉਸ ਦੀ ਰਜ਼ਾ ਦੇ ਵਿੱਚ ਹੈ। ਸੋ ਸਾਰਾ ਇਸ ਜੇਠ ਦੇ ਸੰਬੰਧੀ ਜੋ ਪਾਠ ਹੈ ਉਹਨੂੰ ਆਪਾਂ ਸਮਝੀਏ ਤੇ ਕਰੀਏ ਤੇ ਵਿਚਾਰੀਏ ਤੇ ਸਾਨੂੰ ਫਿਰ ਪਤਾ ਲੱਗੇਗਾ ਕਿ ਇਹ ਜੋ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ ਉਸ ਬਾਰੇ ਗੁਰੂ ਜੀ ਗੱਲ ਕਰ ਰਹੇ ਹੈ। ਉਸ ਹੁਕਮ ਨਾਲ ਜੁੜੀਏ, ਫਿਰ ਸਾਨੂੰ ਇਹ ਜੇਠ ਦਾ ਮਹੀਨਾ ਵੀ ਤਪਦਾ ਨਹੀਂ ਜਾਪੇਗਾ, ਗਰਮ ਨਹੀਂ ਲੱਗੇਗਾ, ਕਿਉਂਕਿ ਇਹਦੇ ਅੱਗੇ ਸਭ ਨਿਵੰਨਦੇ ਹੈ, ਕਿਉਂਕਿ ਇਹ ਬਹੁਤ ਗਰਮੀ ਭੈੜੀ ਪਾਉਂਦਾ ਹੈ। ਤੇ ਇਸ ਕਰਕੇ ਇਸ ਜੇਠ ਦੇ ਮਹੀਨੇ ਵਿੱਚ ਸਾਨੂੰ ਆਪਣੇ ਮਨ ਨੂੰ ਅਕਲਕਾਨੀ ਆਉਂਦੀ ਹੈ ਕਿ ਇਹ ਗਰਮੀ ਨਹੀਂ ਚਾਹੀਦੀ, ਮੌਸਮ ਠੀਕ ਚਾਹੀਦਾ। ਪਰ ਮਾਲਕ ਜੀ ਕਹਿ ਰਿਹਾ ਹੈ ਇਹ ਸਾਰਾ ਕੁਛ ਉਸ ਮਾਲਕ ਦੇ ਹੁਕਮ ਵਿੱਚ ਹੈ ਤੇ ਉਸ ਮਾਲਕ ਦੇ ਹੁਕਮ ਵਿੱਚ ਹੀ ਚੱਲ ਰਿਹਾ ਹੈ। ਇਸ ਕਰਕੇ ਆਪਾਂ ਉਸ ਮਾਲਕ ਦੇ ਹੁਕਮ ਨੂੰ ਮੰਨੀਏ। ਗੁਰੂ ਜੀ ਸਾਨੂੰ ਥਿੱਤਾਂ ਵਾਰਾਂ ਨਾਲ ਨਹੀਂ ਜੋੜ ਰਹੇ, ਥਿੱਤ ਵਾਰ ਸੇਵੈ ਮੁਗਧ ਗਵਾਰ। ਇਸ ਕਰਕੇ ਇਸ ਬਾਣੀ ਰਾਹੀਂ ਵੀ ਗੁਰੂ ਜੀ ਸਾਨੂੰ ਆਪਣੇ ਹੁਕਮ ਵਿੱਚ ਚੱਲਣ ਦੀ ਆਗਿਆ ਦੱਸ ਰਹੇ ਹੈ ਕਿ ਪਰਮਾਤਮਾ ਦੇ ਹੁਕਮ ਵਿੱਚ ਕਿਵੇਂ ਰਹਿਣਾ ਹੈ ਤੇ ਕਿਵੇਂ ਜਿਉਣਾ ਹੈ, ਇਹ ਜੀਵਨ ਜਾਚ ਦੱਸ ਰਹੇ ਹੈ। ਸੋ ਇਹ ਵਿਚਾਰ ਆਪਾਂ ਅੱਜ ਕੀਤੀ ਹੈ, ਇਸ ਨੂੰ ਆਪਾਂ ਹਿਰਦੇ ਵਿੱਚ ਵਸਾਈਏ ਤੇ ਵਾਧੂ ਦੇ ਵਹਿਮਾਂ ਭਰਮਾਂ ਵਿੱਚੋਂ ਨਿਕਲ ਕੇ ਉਸ ਅਕਾਲ ਪੁਰਖ ਦੇ ਹੁਕਮ ਵਿੱਚ ਤੁਰਨਾ ਸ਼ੁਰੂ ਕਰੀਏ।